ਤੁਸੀਂ ਕਦੇ ਇਸ ਚੀਜ਼ ਦੇ ਉੱਪਰ ਧਿਆਨ ਦਿੱਤਾ ਹੈ ਕਿ ਟ੍ਰੇਨ ਘੰਟਿਆਂ ਬੱਧੀ ਸਟੇਸ਼ਨ ਦੇ ਉੱਪਰ ਖੜੀ ਰਹਿੰਦੀ ਹੈ, ਯਾਤਰੀ ਟ੍ਰੇਨ ਦੇ ਵਿੱਚੋਂ ਉਤਰ ਕੇ ਚਲੇ ਜਾਂਦੇ ਨੇ, ਸਾਰਾ ਪਲੇਟਫਾਰਮ ਖਾਲੀ ਹੋ ਜਾਂਦਾ ਹੈ, ਪਰ ਫਿਰ ਵੀ ਟ੍ਰੇਨ ਦਾ ਇੰਜਣ ਲਗਾਤਾਰ ਚੱਲਦਾ ਰਹਿੰਦਾ ਹੈ, ਉਹਨੂੰ ਕੋਈ ਬੰਦ ਨਹੀਂ ਕਰਦਾ? ਤੁਹਾਡੇ ਮਨ ਦੇ ਵਿੱਚ ਵੀ ਇਹ ਸਵਾਲ ਕਿਤੇ ਨਾ ਕਿਤੇ ਜ਼ਰੂਰ ਆਇਆ ਹੋਵੇਗਾ ਕਿ ਜਦੋਂ ਟ੍ਰੇਨ ਨੇ ਸਟੇਸ਼ਨ ਦੇ ਉੱਤੇ ਲਗਾਤਾਰ ਇੰਨਾ ਟਾਈਮ ਖੜਨਾ ਹੈ, ਫਿਰ ਰੇਲਵੇ ਇੰਜਣ ਨੂੰ ਬੰਦ ਕਿਉਂ ਨਹੀਂ ਕਰ ਦਿੰਦਾ? ਕੀ ਰੇਲਵੇ ਨੂੰ ਬਿਲਕੁਲ ਪਰਵਾਹ ਨਹੀਂ ਹੁੰਦੀ ਡੀਜ਼ਲ ਜਾਂ ਫਿਰ ਬਿਜਲੀ ਦੀ, ਜਾਂ ਫਿਰ ਰੇਲਵੇ ਦੀ ਇਹ ਲਾਪਰਵਾਹੀ ਹੈ? ਆਖਰ ਕਾਰਨ ਕੀ ਹੈ ਇਸ ਦੇ ਪਿੱਛੇ? ਸੱਚ ਇਹ ਹੈ ਕਿ ਰੇਲਵੇ ਦੇ ਇੰਜਣ ਨੂੰ ਨਾ ਬੰਦ ਕਰਨ ਦੇ ਪਿੱਛੇ ਇੱਕ ਨਹੀਂ ਬਲਕਿ ਕਈ ਗੰਭੀਰ ਵੱਡੇ ਕਾਰਨ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡਾ ਕਾਰਨ ਹੈ ਸੁਰੱਖਿਆ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਸਮਝਣਾ ਜ਼ਰੂਰੀ ਹੈ ਕਿ ਟ੍ਰੇਨ ਦਾ ਇੰਜਣ ਕਾਰ ਜਾਂ ਫਿਰ ਬਾਈਕ ਦੇ ਇੰਜਣ ਵਰਗਾ ਨਹੀਂ ਹੁੰਦਾ। ਕਾਰ ਦੀ ਤੁਸੀਂ ਚਾਬੀ ਘੁਮਾਉਂਦੇ ਹੋ, ਨਾਲ ਦੀ ਨਾਲ ਇੰਜਣ ਚਾਲੂ ਹੋ ਜਾਂਦਾ ਹੈ, ਪਰ ਟ੍ਰੇਨ ਦਾ ਜਿਹੜਾ ਇੰਜਣ ਹੈ ਉਹ ਇੱਕ ਬਹੁਤ ਜ਼ਿਆਦਾ ਭਾਰੀ ਅਤੇ ਗੁੰਝਲਦਾਰ ਮਸ਼ੀਨ ਹੈ। ਇਸ ਨੂੰ ਸਟਾਰਟ ਕਰਨ ਦੇ ਲਈ ਕਈ ਸਿਸਟਮਾਂ ਨੂੰ ਇੱਕੋ ਸਮੇਂ ਤੇ ਐਕਟਿਵ ਕਰਨਾ ਪੈਂਦਾ ਹੈ ਤੇ ਲਗਭਗ ਰੇਲਵੇ ਦੇ ਇੰਜਣ ਨੂੰ ਘੱਟ ਤੋਂ ਘੱਟ ਸਟਾਰਟ ਕਰਨ ਦੇ ਲਈ ਦਸ ਤੋਂ ਲੈ ਕੇ ਵੀਹ ਮਿੰਟ ਲੱਗ ਜਾਂਦੇ ਨੇ। ਜੇਕਰ ਹਰ ਇੱਕ ਸਟੇਸ਼ਨ ਦੇ ਉੱਪਰ ਰੇਲਵੇ ਆਪਣੇ ਇੰਜਣਾਂ ਨੂੰ ਬੰਦ ਕਰਨ ਲੱਗ ਜਾਵੇ, ਜਿੰਨਾ ਟਾਈਮ ਯਾਤਰੀ ਉਤਰਦੇ ਨੇ ਚੜ੍ਹਦੇ ਨੇ ਓਨਾ ਟਾਈਮ ਜੇਕਰ ਰੇਲਵੇ ਇੰਜਣ ਆਪਣਾ ਬੰਦ ਕਰਨ ਲੱਗ ਜਾਵੇ, ਤਾਂ ਇਸ ਦੇ ਨਾਲ ਪੂਰੀ ਦੀ ਪੂਰੀ ਟਾਈਮਿੰਗ ਵਿਗੜ ਜਾਵੇਗੀ। ਰੇਲ ਦਾ ਇੰਜਣ ਬੰਦ ਨਾ ਕਰਨ ਦਾ ਇਸ ਤੋਂ ਅਗਲਾ ਜਿਹੜਾ ਸਭ ਤੋਂ ਵੱਡਾ ਤੇ ਖਤਰਨਾਕ ਕਾਰਨ ਹੈ ਉਹ ਹੈ ਜੀ ਬ੍ਰੇਕ। ਟ੍ਰੇਨ ਦੇ ਬ੍ਰੇਕ ਕਿਸੇ ਪੈਡਲ ਨਾਲ ਨਹੀਂ ਬਲਕਿ ਹਵਾ ਦੇ ਦਬਾਅ ਦੇ ਨਾਲ, ਹਵਾ ਦੇ ਪ੍ਰੈਸ਼ਰ ਦੇ ਨਾਲ ਕੰਮ ਕਰਦੇ ਨੇ ਤੇ ਇਹ ਹਵਾ ਨੂੰ ਲਗਾਤਾਰ ਬਣਾਈ ਰੱਖਣ ਦਾ ਕੰਮ ਕਰਦਾ ਹੈ ਰੇਲ ਦਾ ਇੰਜਣ। ਜੇਕਰ ਰੇਲ ਦੇ ਇੰਜਣ ਨੂੰ ਬੰਦ ਕਰ ਦਿੱਤਾ ਜਾਵੇ ਤਾਂ ਇਹ ਏਅਰ ਪ੍ਰੈਸ਼ਰ ਹੌਲੀ-ਹੌਲੀ ਘੱਟ ਹੋਣ ਲੱਗ ਜਾਵੇਗਾ। ਟ੍ਰੇਨ ਹਲਕੀ ਜਿਹੀ ਵੀ ਢਲਾਣ ਤੇ ਖੜੀ ਹੈ, ਜਿਵੇਂ ਹੀ ਬ੍ਰੇਕ ਕਮਜ਼ੋਰ ਪੈਣਗੇ, ਪ੍ਰੈਸ਼ਰ ਘਟੇਗਾ, ਤਾਂ ਟ੍ਰੇਨ ਆਪਣੇ ਆਪ ਅੱਗੇ ਨੂੰ ਚੱਲਣਾ ਸ਼ੁਰੂ ਕਰ ਦੇਵੇਗੀ। ਇਹੀ ਵਜ੍ਹਾ ਹੈ ਕਿ ਰੇਲਵੇ ਕਦੇ ਵੀ ਇੰਜਣ ਬੰਦ ਕਰਨ ਦਾ ਰਿਸਕ ਨਹੀਂ ਲੈਂਦਾ, ਇੰਜਣ ਚਾਲੂ ਰਹਿੰਦਾ ਹੈ। ਇਸ ਦਾ ਮਤਲਬ ਇਹ ਹੈ ਕਿ ਬ੍ਰੇਕ ਕੰਮ ਕਰ ਰਹੇ ਨੇ। ਦੂਸਰਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਰੇਲਵੇ ਇਸ ਕਰਕੇ ਵੀ ਸਟੇਸ਼ਨ ਦੇ ਉੱਪਰ ਆਪਣਾ ਇੰਜਣ ਬੰਦ ਨਹੀਂ ਕਰਦਾ ਕਿਉਂਕਿ ਇੰਜਣ ਦੀ ਸਪਲਾਈ ਦੇ ਨਾਲ ਹੀ ਜਿੰਨੇ ਰੇਲਵੇ ਦੇ ਡੱਬੇ ਨੇ ਉਹਨਾਂ ਦੇ ਅੰਦਰ ਏਸੀ ਅਤੇ ਲਾਈਟਾਂ ਜਾਂ ਜਿੰਨੇ ਵੀ ਚਾਰਜਿੰਗ ਪੁਆਇੰਟ ਨੇ ਉਹ ਸਾਰੇ ਚੱਲਦੇ ਨੇ। ਜਿਵੇਂ ਹੀ ਰੇਲ ਦਾ ਇੰਜਣ ਬੰਦ ਹੋਵੇਗਾ ਤਾਂ ਸਾਰੇ ਹੀ ਰੇਲ ਦੇ ਵਿੱਚ ਪਾਵਰ ਸਪਲਾਈ ਕੱਟ ਹੋ ਜਾਵੇਗੀ, ਏਸੀ, ਲਾਈਟਾਂ ਸਾਰੀਆਂ ਚੀਜ਼ਾਂ ਬੰਦ ਹੋ ਜਾਣਗੀਆਂ। ਇਹ ਵੀ ਕਾਰਨ ਹੈ ਕਿ ਯਾਤਰੀਆਂ ਦੇ ਆਰਾਮ ਅਤੇ ਸਹੂਲਤ ਦੇ ਲਈ ਇੰਜਣ ਨੂੰ ਚਾਲੂ ਰੱਖਿਆ ਜਾਂਦਾ ਹੈ ਸਟੇਸ਼ਨ ਦੇ ਉੱਪਰ। ਅਗਲਾ ਵੱਡਾ ਕਾਰਨ ਹੈ ਜਿਸ ਕਾਰਨ ਰੇਲਵੇ ਆਪਣਾ ਇੰਜਣ ਸਟੇਸ਼ਨ ਦੇ ਉੱਪਰ ਬੰਦ ਨਹੀਂ ਕਰਦਾ, ਉਹ ਚੀਜ਼ ਹੈ ਇੰਜਣ ਦੀ ਸਿਹਤ। ਕਿਸੇ ਵੀ ਭਾਰੀ ਚੀਜ਼ ਨੂੰ ਬਾਰ-ਬਾਰ ਬੰਦ ਕਰਨਾ ਤੇ ਚਾਲੂ ਕਰਨਾ ਉਹਦੇ ਲਈ ਕਾਫੀ ਜ਼ਿਆਦਾ ਨੁਕਸਾਨਦਾਇਕ ਹੁੰਦਾ ਹੈ। ਇੰਜਣ ਜਦੋਂ ਗਰਮ ਹੁੰਦਾ ਹੈ ਉਹਨੂੰ ਅਚਾਨਕ ਤੁਸੀਂ ਬੰਦ ਕਰ ਦਿਓ ਤੇ ਫਿਰ ਇੱਕਦਮ ਉਸ ਨੂੰ ਸਟਾਰਟ ਕਰ ਦਿਓ, ਤਾਂ ਉਸ ਸਮੇਂ ਇੰਜਣ ਦੇ ਅੰਦਰਲੇ ਪੁਰਜੇ ਇੱਕਦਮ ਫੈਲਦੇ ਅਤੇ ਸੁੰਗੜਦੇ ਨੇ। ਜਦੋਂ ਇੱਕਦਮ ਪੁਰਜੇ ਫੈਲਣਗੇ, ਸੁੰਗੜਨਗੇ, ਤਾਂ ਉਸ ਦੇ ਨਾਲ ਇਹਨਾਂ ਦੇ ਅੰਦਰ ਪ੍ਰੋਬਲਮ ਆਉਣ ਦੇ ਚਾਂਸ ਵੱਧ ਜਾਂਦੇ, ਜਿਸ ਕਾਰਨ ਰੇਲਵੇ ਦਾ ਕਰੋੜਾਂ ਰੁਪਏ ਦਾ ਮੇਨਟੇਨੈਂਸ ਦੇ ਉੱਪਰ ਖਰਚਾ ਆਵੇ, ਮਤਲਬ ਕਿ ਇੰਜਣ ਨੂੰ ਠੀਕ ਕਰਨ ਦੇ ਉੱਪਰ ਖਰਚਾ ਆਵੇਗਾ ਜੇਕਰ ਇੱਕ ਵੀ ਪੁਰਜਾ ਖਰਾਬ ਹੋ ਗਿਆ। ਇਹੀ ਕਾਰਨ ਹੈ ਕਿ ਰੇਲਵੇ ਦਾ ਇੰਜਣ ਜਿੰਨਾ ਟਾਈਮ ਚੱਲਦਾ ਹੈ ਓਨਾ ਟਾਈਮ ਉਹ ਜ਼ਿਆਦਾ ਸੇਫ ਹੁੰਦਾ ਹੈ ਬੰਦ ਇੰਜਣ ਦੇ ਨਾਲ। ਇਸ ਤੋਂ ਅੱਗੇ ਚੱਲਦੇ ਹਾਂ ਕਿ ਰੇਲਵੇ ਦੀ ਦੁਨੀਆ ਦੇ ਵਿੱਚ ਸਾਰੀਆਂ ਚੀਜ਼ਾਂ ਪਲਾਨ ਦੇ ਮੁਤਾਬਕ ਸ਼ਡਿਊਲ ਦੇ ਹਿਸਾਬ ਦੇ ਨਾਲ ਨਹੀਂ ਚੱਲਦੀਆਂ। ਕਦੇ ਅਚਾਨਕ ਰੇਲ ਨੂੰ ਸਿਗਨਲ ਮਿਲ ਜਾਂਦਾ ਹੈ, ਉਸ ਟਾਈਮ ਹੀ ਉਸ ਨੂੰ ਤੁਰਨਾ ਪੈਂਦਾ ਹੈ। ਕਦੇ ਕੋਈ ਵੀਆਈਪੀ ਟ੍ਰੇਨ ਆ ਜਾਂਦੀ ਹੈ, ਉਸ ਨੂੰ ਚੱਲਦੀ ਹੋਈ ਰੁਕਣਾ ਪੈ ਜਾਂਦਾ ਹੈ। ਕਦੇ ਕੋਈ ਐਮਰਜੈਂਸੀ ਆ ਜਾਂਦੀ ਹੈ, ਇੱਕਦਮ ਹੀ ਰੇਲ ਨੂੰ ਚੱਲਣਾ ਪੈ ਜਾਂਦਾ ਹੈ। ਜੇਕਰ ਇਹਨਾਂ ਹਾਲਾਤਾਂ ਦੇ ਵਿੱਚ ਇੰਜਣ ਬੰਦ ਹੋਵੇਗਾ ਤਾਂ ਬਹੁਤ ਵੱਡੀ ਪ੍ਰੋਬਲਮ ਆ ਜਾਵੇਗੀ।
ਇਸ ਲਈ ਰੇਲਵੇ ਚਾਹੁੰਦਾ ਹੈ ਕਿ ਰੇਲ ਗੱਡੀ ਦਾ ਇੰਜਣ ਹਮੇਸ਼ਾ ਰੈਡੀ ਰਹੇ। ਹੁਣ ਇਹ ਸਵਾਲ ਆਉਂਦਾ ਹੈ ਕਿ ਰੇਲ ਦਾ ਇੰਜਣ ਕਦੇ ਬੰਦ ਨਹੀਂ ਹੁੰਦਾ? ਅਜਿਹਾ ਬਿਲਕੁਲ ਵੀ ਨਹੀਂ ਹੈ। ਰੇਲ ਦਾ ਇੰਜਣ ਵੀ ਬੰਦ ਹੁੰਦਾ ਹੈ, ਪਰ ਉਦੋਂ ਜਦੋਂ ਟ੍ਰੇਨ ਯਾਰਡ ਦੇ ਵਿੱਚ ਜਾਂਦੀ ਹੈ, ਜਿੱਥੇ ਉਹਨੇ ਲੰਬੇ ਸਮੇਂ ਦੇ ਲਈ ਖੜਨਾ ਹੁੰਦਾ ਹੈ, ਜਾਂ ਫਿਰ ਜਦੋਂ ਰੇਲ ਨੂੰ ਮੇਨਟੇਨੈਂਸ ਦੇ ਲਈ ਭੇਜਿਆ ਜਾਂਦਾ ਹੈ, ਉਸ ਸਮੇਂ ਰੇਲ ਦੇ ਇੰਜਣ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਪਰ ਸਟੇਸ਼ਨ ਦੇ ਉੱਪਰ ਖੜੀ ਟ੍ਰੇਨ ਦਾ ਇੰਜਣ ਲਗਾਤਾਰ ਚਾਲੂ ਰੱਖਿਆ ਜਾਂਦਾ ਹੈ, ਚਾਹੇ ਉਸ ਨੂੰ ਉੱਥੇ ਇੱਕ ਘੰਟਾ ਖੜਨਾ ਪਵੇ, ਦੋ ਘੰਟੇ ਖੜਨਾ ਪਵੇ ਜਾਂ ਫਿਰ ਤਿੰਨ ਘੰਟੇ ਖੜਨਾ ਪਵੇ, ਕਿਉਂਕਿ ਸਟੇਸ਼ਨ ਦਾ ਮਤਲਬ ਹੁੰਦਾ ਹੈ ਯਾਤਰੀ ਸੁਰੱਖਿਆ ਅਤੇ ਸਮੇਂ ਦੀ ਪਾਬੰਦੀ। ਅਗਲੀ ਵਾਰ ਜਦੋਂ ਤੁਸੀਂ ਰੇਲਵੇ ਸਟੇਸ਼ਨ ਦੇ ਉੱਪਰ ਖੜੋ ਤੇ ਨੋਟ ਕਰੋ ਕਿ ਟ੍ਰੇਨ ਦਾ ਇੰਜਣ ਲਗਾਤਾਰ ਚੱਲ ਰਿਹਾ ਹੈ, ਤਾਂ ਇੱਥੇ ਰੇਲਵੇ ਦੀ ਲਾਪਰਵਾਹੀ ਨਾ ਸਮਝਿਓ, ਕਿਉਂਕਿ ਇਹ ਇੰਜਣ ਇਸ ਲਈ ਚੱਲ ਰਿਹਾ ਹੈ ਕਿਉਂਕਿ ਤੁਹਾਡੀ ਅਤੇ ਲੱਖਾਂ ਯਾਤਰੀਆਂ ਦੀ ਸੁਰੱਖਿਆ ਦਾ ਜ਼ਿੰਮਾ ਇਹਦੇ ਉੱਪਰ ਹੈ। ਇੰਜਣ ਦਾ ਚਾਲੂ ਰਹਿਣਾ ਰੇਲਵੇ ਦਾ ਇੱਕ ਸੋਚਿਆ ਸਮਝਿਆ ਫੈਸਲਾ ਹੈ, ਜਿਹੜਾ ਹਰ ਰੋਜ਼ ਲੱਖਾਂ ਲੋਕਾਂ ਦੀ ਜਾਨ ਨੂੰ ਸੁਰੱਖਿਅਤ ਰੱਖਦਾ ਹੈ। ਇਹ ਵਾਲੀ ਜਾਣਕਾਰੀ ਤੁਹਾਨੂੰ ਨਵੀਂ ਲੱਗੀ ਹੈ, ਵਧੀਆ ਲੱਗੀ ਹੈ, ਸਿੱਖਣ ਲਈ ਕੁਝ ਮਿਲਿਆ ਹੈ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਣਾ। ਧੰਨਵਾਦ।